ਇੱਕ ਡਾਕਟਰ ਦੇ ਵੱਲੋਂ ਸ਼ਰਾਬ ਪੀ ਕੇ ਆਪਣੀ 7 ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਗਿਆ, ਇੱਕ ਘਟੀਆ ਹਰਕਤ ਕੀਤੀ ਗਈ ਹੈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਉਸ ਡਾਕਟਰ ਨੂੰ ਉਸ ਦੀ ਜਿਹੜੀ ਸਜ਼ਾ ਸੀ ਉਸ ਨੂੰ ਮੁਲਤਵੀ ਕਰਨ ਦੀ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਜਿਹੜੇ ਜੱਜ ਸੀਗੇ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਆਖਿਰਕਾਰ ਇੱਕ ਡਾਕਟਰ, ਇੱਕ ਪਿਤਾ ਜੋ ਹੈ ਆਪਣੀ ਬੱਚੀ ਨਾਲ ਦੁਸ਼ਕਰਮ ਕਰੇ ਤੇ ਉਸ ਦੀ ਸਜ਼ਾ ਕਿਵੇਂ ਮੁਲਤਵੀ ਕੀਤੀ ਜਾ ਸਕਦੀ ਹੈ, ਤੇ ਅਸੀਂ ਜਿਹੜੇ ਆ ਲੋਕਾਂ ਨੂੰ ਇਨਸਾਫ ਦਿੰਦੇ ਆ, ਪਰ ਅਸੀਂ ਇਸ ਤੇ ਬਿਲਕੁਲ ਵੀ ਵਿਚਾਰ ਨਹੀਂ ਕਰ ਸਕਦੇ। ਪਟੀਸ਼ਨ ਤੇ ਵਿਚਾਰ ਕਰਨ ਤੋਂ ਇਨਕਾਰ ਕਰਦੇ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਅਸੀਂ ਜੋ ਹੈ ਇਸ ਦੇ ਉੱਤੇ ਵਿਚਾਰ ਨਹੀਂ ਕਰਾਂਗੇ ਤੇ ਡਾਕਟਰ ਦੀ ਸਜ਼ਾ ਮੁਲਤਵੀ ਨਹੀਂ ਕੀਤੀ ਜਾਵੇਗੀ। ਦੱਸ ਦਈਏ ਕਿ FIR ਹੋਈ ਸੀਗੀ, ਉਸ FIR ਦੇ ਵਿੱਚ ਇੱਕ ਮਾਂ ਨੇ ਦੱਸਿਆ ਕਿ ਡਾਕਟਰ ਜਿਹੜਾ ਕਿ ਉਸਦਾ ਪਤੀ ਸੀਗਾ, ਉਸਨੇ ਆਪਣੀ 7 ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਹੈ, ਘਟੀਆ ਹਰਕਤ ਕੀਤੀ ਹੈ, ਜਿਸ ਤੋਂ ਬਾਅਦ ਵਕੀਲ ਦੇ ਵੱਲੋਂ ਪਟੀਸ਼ਨ ਪਾਈ ਗਈ ਸੀਗੀ ਕਿ ਜਿਹੜੀ ਸਜ਼ਾ ਉਸ ਨੂੰ ਮੁਲਤਵੀ ਕਰ ਦਿੱਤਾ ਜਾਵੇ, ਪਰ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ ਹੈ, ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਹੁਣ ਕਿੱਦਾਂ ਇੱਕ ਪਿਤਾ ਜਿਸਨੇ ਸ਼ਰਾਬ ਪੀ ਕੇ ਆਪਣੀ ਬੱਚੀ ਨਾਲ ਗਲਤ ਹਰਕਤ ਕੀਤੀ ਹੈ, ਉਸ ਪਿਤਾ ਨੂੰ ਕਿਵੇਂ ਸਜ਼ਾ ਕਿਉਂ ਨਾ ਦਿੱਤੀ ਜਾਵੇ। ਹਾਲਾਂਕਿ ਇਹ ਬਿਲਕੁਲ ਵੀ ਇਸ ਦੇ ਹੱਕਦਾਰ ਨਹੀਂ ਹੈਗਾ ਔਰ ਸ਼ਰਾਬ ਪੀ ਕੇ ਇਨਸਾਨ ਹੈਵਾਨ ਸ਼ੈਤਾਨ ਬਣ ਜਾਂਦਾ ਹੈ। ਆਖਰ ਆਪਣੀ ਹੀ ਧੀ ਨਾਲ ਅਜਿਹਾ ਕਰਨਾ। ਔਰ ਦੂਸਰੇ ਪਾਸੇ ਸੁਪਰੀਮ ਕੋਰਟ ਦਾ ਇਹ ਕਹਿਣਾ ਹੈ ਕਿ ਬੱਚੀ ਨੂੰ ਕੀ ਜ਼ਰੂਰਤ ਪਈ ਹੈ ਆਪਣੇ ਪਿਤਾ ਦੇ ਖਿਲਾਫ ਅਜਿਹੀ ਬਿਆਨਬਾਜ਼ੀ ਦੇਣਾ। ਤਾਂ ਵਕੀਲ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਸਿਖਾਇਆ ਗਿਆ ਕਿ ਆਪਣੇ ਪਿਤਾ ਦੇ ਵਿਰੁੱਧ ਅਜਿਹੀ ਜਿਹੜੀ ਬਿਆਨਬਾਜ਼ੀ ਦੇਵੇ, ਔਰ ਉਸਨੇ ਦੱਸਿਆ ਕਿ ਬਹੁਤ ਸਾਰੇ ਕੇਸਿਸ ਪਹਿਲਾਂ ਹੀ ਪੈਂਡਿੰਗ ਪਏ ਹੋਏ ਨੇ, ਉਸਨੇ ਬਹੁਤ ਸਾਰੇ ਕੇਸਿਸ ਲੜੇ ਵੀ ਨੇ। ਇਹ ਅਜਿਹੇ ਕੇਸਿਸ ਵਿੱਚ ਹੁੰਦਾ ਕਿ ਕਈ ਵਾਰ ਕਿਸੇ ਬਾਰੇ ਗਲਤ ਬਿਆਨਬਾਜ਼ੀ ਸਿਖਾਈ ਜਾਂਦੀ ਹੈ, ਪਰ ਹੁਣ ਸੁਪਰੀਮ ਕੋਰਟ ਦੇ ਜੱਜ ਦਾ ਕਹਿਣਾ ਹੈ ਕਿ ਅਸੀਂ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਦੇ, ਉਹਨਾਂ ਨੂੰ ਕੀ ਮਿਲੇਗਾ ਝੂਠੀ ਗਵਾਹੀ ਦੇ ਕੇ। ਤਾਂ ਇੱਕ ਅਜਿਹੀ ਹਰਕਤ ਬਾਰੇ, ਯਾਨੀ ਕਿ ਇੱਕ ਦੁਸ਼ਕਰਮ ਬਾਰੇ ਕੋਈ ਗੱਲਬਾਤ ਕਰਨੀ ਸੌਖੀ ਗੱਲ ਨਹੀਂ ਹੈ। ਔਰ ਬਹੁਤ ਸਾਰੇ ਅਕਸਰ ਤੁਸੀਂ ਮਾਮਲੇ ਵੀ ਦੇਖੇ ਹੋਣਗੇ ਜਿੱਥੇ ਪਿਤਾ ਹੀ ਹੈਵਾਨੀਅਤ ਦਿਖਾਉਂਦਾ ਹੋਇਆ ਨਜ਼ਰ ਆਉਂਦਾ ਆਪਣੀ ਹੀ ਬੱਚੀ ਦੇ ਨਾਲ। ਇਸੇ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਜੱਜ ਦੇ ਵੱਲੋਂ ਇਸ ਪਟੀਸ਼ਨ ਦੇ ਉੱਤੇ ਸੁਣਵਾਈ ਕਰਨਾ ਜਾਂ ਇਸ ਦੇ ਉੱਤੇ ਵਿਚਾਰ ਕਰਨ ਬਾਰੇ ਇਨਕਾਰ ਕਰ ਦਿੱਤਾ ਤੇ ਸਜ਼ਾ ਬਿਲਕੁਲ ਵੀ ਮੁਲਤਵੀ ਨਹੀਂ ਹੋਵੇਗੀ। ਇਸ ਕਰਕੇ ਵਕੀਲ ਦੇ ਵੱਲੋਂ ਪਟੀਸ਼ਨ ਵਾਪਸ ਲਈ ਗਈ। ਕੇਸ ਨੂੰ ਇੱਕ ਤਰੀਕੇ ਦਾ ਹਾਰਿਆ ਹੋਇਆ ਮੰਨਿਆ ਹੀ ਦੇਖਦੇ ਉਸ ਨੂੰ ਰੱਦ ਕਰ ਦਿੱਤਾ ਗਿਆ। FIR ਦਰਜ ਹੋਈ ਤੇ ਜਿਸ ਦੇ ਵਿੱਚ ਪਤਨੀ ਨੇ ਆਪਣੇ ਪਤੀ ਤੇ ਵੱਡੇ ਇਲਜ਼ਾਮ ਲਗਾਏ ਸੀਗੇ ਕਿ ਉਸਨੇ ਆਪਣੀ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਹੈ, ਘਟੀਆ ਹਰਕਤ ਕੀਤੀ ਹੈ। ਤਾਂ ਸੁਪਰੀਮ ਕੋਰਟ ਦੇ ਵੱਲੋਂ ਦੱਸਿਆ ਗਿਆ, ਇਹ ਬਿਆਨਬਾਜ਼ੀ ਕੀਤੀ ਗਈ ਹੈ ਕਿ ਅਸੀਂ ਅਜਿਹੇ ਜਿਹੜੇ ਦਰਿੰਦੇ ਲੋਕ ਨੇ ਉਹਨਾਂ ਨੂੰ ਬਿਲਕੁਲ ਵੀ ਅਸੀਂ ਬਖਸ਼ਾਂਗੇ ਨਹੀਂ, ਜਿਹੜੇ ਆਪਣੇ ਹੀ ਬੱਚਿਆਂ ਨਾਲ ਹੈਵਾਨੀਅਤ ਦਿਖਾਉਂਦੇ ਨੇ ਜਾਂ ਫਿਰ ਅਜਿਹੀਆਂ ਘਟੀਆ ਹਰਕਤਾਵਾਂ ਨੂੰ ਅੰਜਾਮ ਦਿੰਦੇ ਨੇ, ਤਾਂ ਇਹਨਾਂ ਲੋਕਾਂ ਨੂੰ ਬਖਸ਼ਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਤਾਂ ਸੁਪਰੀਮ ਕੋਰਟ ਦੇ ਵੱਲੋਂ ਹੁਣ ਜਿਹੜੀ ਸੁਣਵਾਈ ਹੋਣੀ ਸੀਗੀ ਪਟੀਸ਼ਨ ਤੇ, ਉਸ ਨੂੰ ਰੱਦ ਕਰ ਦਿੱਤਾ ਗਿਆ ਔਰ ਕਿਹਾ ਗਿਆ ਕਿ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਸਜ਼ਾ ਹੈ, ਉਸ ਨੂੰ ਮੁਲਤਵੀ ਨਹੀਂ ਕੀਤਾ ਜਾ ਸਕਦਾ। ਤੇ ਆਖਰ ਵਕੀਲ ਵੀ ਜਿਹੜਾ ਇੱਕ ਪਾਸੇ ਹਾਰ ਮੰਨਦਾ ਹੋਇਆ ਦਿਖਾਈ ਦਿੱਤਾ, ਕਿਉਂਕਿ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਉਸ ਸਜ਼ਾ ਨੂੰ ਮੁਲਤਵੀ ਕਰਨ ਤੋਂ ਇਨਕਾਰ ਕਰ ਦਿੱਤਾ ਸੀਗਾ, ਜਿਸ ਨੂੰ ਲੈ ਕੇ ਹੁਣ ਕਾਫੀ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ, ਜਿਸ ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਘਰ ਦੇ ਵਿੱਚ ਵੀ ਬੱਚੇ ਸੁਰੱਖਿਅਤ ਨਹੀਂ ਹਨ, ਆਪਣੇ ਮਾਪੇ ਵੀ ਕਦੀ-ਕਦੀ ਹੈਵਾਨੀਅਤ ਦਿਖਾਉਂਦੇ ਹੋਏ ਨਜ਼ਰ ਆਉਂਦੇ ਨੇ, ਤੇ ਇਸ ਕਰਕੇ ਇੱਥੇ ਸਾਵਧਾਨੀ ਵਰਤਣੀ ਜ਼ਰੂਰੀ ਹੈ। ਤੇ ਦੇਖੋ, ਇੱਕ ਡਾਕਟਰ ਪਿਤਾ ਜਿਸਨੇ ਆਪਣੀ ਤੇ ਜਿਹੜੀ ਬੱਚੀ ਸੀਗੀ ਛੋਟੀ ਜਿਹੀ ਮਾਸੂਮ, ਜਿਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਘਟੀਆ ਹਰਕਤ ਕੀਤੀ, ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਸ ਦੀ ਸਜ਼ਾ ਮੁਲਤਵੀ ਕਰਨ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਤੇ ਕੋਰੀ ਨਾ ਕਰ ਦਿੱਤੀ ਹੈ।